ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV ਤੇ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਦੱਸ ਦਈਏ ਕਿ ਅੱਜ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਸੰਸਦ ਮੈਂਬਰ ਵਜੋਂ ਸਹੁੰ ਚੁੱਕ ਲਈ ਹੈ। ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਵੱਲੋਂ ਸਹੁੰ ਚੁੱਕੀ, ਜਿਸ ਤੋਂ ਬਾਅਦ ਉਹਨਾਂ ਦੇ ਪਿੰਡ ਜੱਲੂ ਖੇੜਾ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਪਿੰਡ ਵਾਸੀਆਂ ਦੇ ਵੱਲੋਂ ਕਾਫੀ ਖੁਸ਼ੀ ਮਨਾਈ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਗਈ ਅਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਲੱਡੂ ਵੰਡ ਕੇ ਮੂੰਹ ਮਿੱਠਾ ਕਰਵਾਇਆ ਗਿਆ। ਤਾਂ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਇਸ ਦੇ ਨਾਲ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਤੇ ਜਿੱਤ ਹਾਸਲ ਹੋਈ ਹੈ ਤੇ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜਲਦ ਰਿਹਾ ਕਰ ਦਿੱਤਾ ਜਾਵੇ। ਆਓ ਸੁਣਦੇ ਹਾਂ।
ਮੇਰਾ ਨਾਂ ਜੀ ਭਾਈ ਸੁਖਜਿੰਦਰ ਸਿੰਘ ਜੀ ਬਟਾਲਾ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਹਲਕਾ ਬਾਬਾ ਸਾਹਿਬ ਤੋਂ ਇੰਚਾਰਜ ਦੀ ਸੇਵਾ ਨਿਭਾਈ ਜੀ, ਜੋ ਇਹਨਾਂ ਨੇ ਮੈਨੂੰ ਡਿਊਟੀ ਲੱਗੀ ਸੀਗੀ। ਤੇ ਅੱਜ ਅਸੀਂ ਬਹੁਤ ਖੁਸ਼ੀ ਮਨਾ ਰਹੇ ਹਾਂ ਕਿਉਂਕਿ ਸਾਡੀ ਸਾਰੀ ਹਲਕੇ ਦੀ ਟੀਮ ਦੀ, ਸਾਡੇ ਵਰਕਰਾਂ ਦੀ, ਵੋਟਰਾਂ ਦੀ, ਸਪੋਰਟਰਾਂ ਦੀ ਮਿਹਨਤ ਜਿਹੜੀ ਆ ਉਹ ਅੱਜ ਸਫਲ ਹੋ ਗਈ ਆ। ਭਾਈ ਸਾਹਿਬ ਜੀ ਨੇ ਸ਼ਪਥ ਗ੍ਰਹਿਣ ਕੀਤੀ ਆ, ਸਹੁੰ ਚੁੱਕ ਲਈ ਆ ਤੇ ਸਹੁੰ ਚੁੱਕ ਦੇ ਸਮਾਗਮ ਦੀ ਖੁਸ਼ੀ ਵਿੱਚ ਅੱਜ ਸਾਰੇ ਇੱਥੇ ਜੱਲੂਪੁਰ ਖੇੜੇ ਪਹੁੰਚੇ ਆ ਗੁਰਦੁਆਰਾ ਸਾਹਿਬ ਵਿੱਚ।
ਜੱਦੀ ਪਿੰਡ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਅਰਦਾਸ ਕੀਤੀ ਗਈ ਸਭ ਤੋਂ ਪਹਿਲਾਂ।
ਇੱਥੇ ਅਰਦਾਸ ਕਰਕੇ ਜੀ ਲੱਡੂ ਵੰਡੇ ਗਏ ਆ ਇੱਥੇ ਆ ਕੇ ਸਾਰਿਆਂ ਨੇ, ਕਿਉਂਕਿ ਇਸੇ ਜਗ੍ਹਾ ਤੋਂ ਸ਼ੁਰੂਆਤ ਕੀਤੀ ਸੀ। ਵਹੀਰ ਦੀ ਸ਼ੁਰੂਆਤ ਵੀ ਇੱਥੋਂ ਹੋਈ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਾਲਸਾ ਜੀ ਦੇ ਆਨੰਦ ਕਾਰਜ ਵੀ ਇੱਥੇ ਹੋਏ। ਇੱਥੇ ਹੀ ਨੌਜਵਾਨ, ਬਹੁਤ ਨੌਜਵਾਨਾਂ ਨੂੰ ਜੀਵਨ ਜਾਚ ਮਿਲੀ ਨਸ਼ਾ ਛੱਡ ਕੇ, ਜਿਹੜੇ ਅੱਜ ਨੌਜਵਾਨ ਕੁਝ ਕਾਰੋਬਾਰਾਂ ਵਿੱਚ ਲੱਗ ਗਏ ਨੇ, ਬਹੁਤ ਵਧੀਆ ਤਰੀਕੇ ਨਾਲ ਕਾਰੋਬਾਰ ਕਰ ਰਹੇ ਨੇ ਤੇ ਕੁਝ ਗੁਰੂ ਦੇ ਬਾਣਾ ਪਾ ਕੇ ਤੇ ਸੇਵਾ ਕਰ ਰਹੇ ਨੇ।
ਕੀ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਿਲਕੁਲ ਜੀ, ਸਰਕਾਰ ਨੇ ਪਹਿਲੋਂ ਜਿਹੜਾ ਕਦਮ ਚੁੱਕਿਆ ਸੀ ਉਹ ਸਰਕਾਰ ਨੂੰ ਵੀ ਪਤਾ ਵੀ ਉਹ ਗਲਤ ਚੁੱਕਿਆ ਗਿਆ। ਜਿਹਦਾ ਰੋਸ ਸੀ ਕਿ ਸੰਗਤਾਂ ਨੇ Punjab ਸਰਕਾਰ ਨੂੰ ਇਹ ਦਿਖਾਲ ਦਿੱਤਾ ਕਿ ਅਸੀਂ ਤੁਹਾਡੇ ਵਿਰੋਧ ਵਿੱਚ ਹਾਂ, ਹਾਰ ਦਾ ਮੂੰਹ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਹੁਣ ਅਪੀਲ ਅਸੀਂ ਇਹ ਕਰਦੇ ਹਾਂ, ਜਿੰਨੀ ਵੀ ਛੇਤੀ ਹੁੰਦਾ ਤੇ ਉਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਰਿਹਾ ਕਰਨ, ਉਹ ਇਲਾਕੇ ਵਿੱਚ ਆਉਣ ਤੇ ਲੋਕਾਂ ਦੇ ਭਲਾਈ ਦੇ ਕੰਮ ਜਿਹੜੇ ਅੱਗੇ ਕੀਤੇ ਜਾਣ, ਤਾਂ ਜੋ ਇਹ ਸਰਕਾਰ ਜਿਹੜੀ ਇਹ ਵੀ ਆਪਣਾ ਕੀਤੀ ਹੋਈ ਗਲਤੀ ਜਿਹੜੀ ਉਹਦੀ ਇਹੋ ਪਛਤਾਪ ਹੋਵੇਗਾ ਕਿ ਜਿੰਨੀ ਛੇਤੀ ਹੋਵੇ ਤੇ ਭਾਈ ਸਾਹਿਬ ਜੀ ਨੂੰ ਉਹ ਛੱਡ ਦੇਣ, ਰਿਹਾ ਕਰ ਦੇਣ। ਜਿਹੜੀ NSA ਲਾਈ ਇਹਨਾਂ ਨੇ ਬਣਾ ਕੇ ਉਹ ਕੱਟਣ, ਕਿਉਂਕਿ ਸਰਕਾਰ ਹੀ ਲਾ ਸਕਦੇ, ਸਰਕਾਰ ਹੀ ਕੱਟ ਸਕਦੀ ਹੈ। ਤੇ ਅਸੀਂ ਚਾਹੁੰਦੇ ਛੇਤੀ ਤੋਂ ਛੇਤੀ ਉਹ ਭਾਈ ਸਾਹਿਬ ਜੀ ਸਾਡੇ ਬਾਹਰ ਆਉਣ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਭਾਈ ਸਾਹਿਬ ਨੂੰ ਛੇਤੀ ਛੇਤੀ ਰਿਹਾ ਕਰਨ ਤੇ ਇਲਾਕੇ ਦੇ ਜਿਹੜੇ ਆ ਕਾਰਜ ਸਾਰੇ ਕੀਤੇ ਜਾਣ ਜੀ, ਡਿਵੈਲਪਮੈਂਟ ਦੇ ਵੀ ਕੀਤੇ ਜਾਣਗੇ ਹਰ ਤਰ੍ਹਾਂ ਦੇ। ਮਹਾਰਾਜ ਕਿਰਪਾ ਕਰੇ, ਭਾਈ ਸਾਹਿਬ ਦੀ ਸੋਚ ਬੜੀ ਵਧੀਆ ਵਾ। ਇਹ ਹਲਕਾ ਖਡੂਰ ਸਾਹਿਬ ਇੱਕ ਮਾਡਰਨ ਬਣ ਕੇ ਸਾਹਮਣੇ ਆਵੇਗਾ, ਮਾਡਲ ਬਣ ਕੇ ਸਾਹਮਣੇ ਆਵੇਗਾ ਵੀ ਹਲਕੇ ਵਿੱਚ ਕਿਵੇਂ ਟੀਮਾਂ ਨੇ ਕੰਮ ਕੀਤਾ ਤੇ ਕਿਵੇਂ ਕਰ ਰਹੀਆਂ ਨੇ। ਤੇ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਵੋਟਾਂ ਪਾਈਆਂ, ਜਿਹੜੇ ਦੂਰੋਂ ਚੱਲ ਕੇ ਆਏ, ਜਿਨ੍ਹਾਂ ਨੇ ਸਟੇਟਾਂ ਤੋਂ ਵੀ ਚੱਲ ਕੇ ਆਏ, ਬਾਹਰਲੀਆਂ ਤੋਂ, ਡਿਸਟ੍ਰਿਕਟ ਤੋਂ ਵੀ ਆਏ, ਹਲਕੇ ਤੋਂ ਵੀ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਇੱਥੇ ਸਹਿਯੋਗ ਦਿੱਤਾ ਸੀ। ਸਾਰੀ ਸੰਗਤ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਤੇ NSA ਲੱਗਿਆ ਹੋਇਆ ਅਤੇ ਉਹਨਾਂ ਦੇ ਸਾਥੀ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅੰਮ੍ਰਿਤਪਾਲ ਸਿੰਘ ਦੇ ਵੱਲੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਵੱਡੀ ਗਿਣਤੀ 'ਚ ਵੋਟਾਂ ਹਾਸਲ ਕਰਕੇ ਜਿੱਤ ਹਾਸਲ ਕੀਤੀ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕ ਲਈ ਹੈ। Bureau report, Harf Punjab TV.